ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PRIME PUNJAB TV, ਮੈਂ ਜਤਿੰਦਰ ਸਿੰਘ ਖਹਿਰਾ। ਔਰ ਕੱਲ ਜੋ PUNJAB ਦੀ ਸਿਆਸਤ ਦੇ ਵਿੱਚ ਹੋਇਆ, ਉਸ ਨੇ ਸਭ ਨੂੰ ਜਿਹੜਾ ਆ ਇੱਕ ਤਰੀਕੇ ਦੇ ਨਾਲ ਹਿਲਾ ਕੇ ਰੱਖ ਦਿੱਤਾ ਹੈ, ਕਿਉਂਕਿ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਢਿੱਲੋਂ ਦਾ ਇਹ ਕਹਿਣਾ ਕਿ ਜਿਹੜਾ ਬਿਕਰਮ ਮਜੀਠੀਆ ਆ ਉਹ ਬਿਲਕੁਲ ਜਿਹੜਾ ਨਿਰਦੋਸ਼ ਹੈ, ਉੱਤੇ ਸਾਰੇ ਜਿਹੜੇ ਲਾਏ ਹੋਏ ਇਲਜ਼ਾਮ ਝੂਠੇ ਨੇ। ਔਰ ਇਸ ਤੋਂ ਇਲਾਵਾ ਜਦੋਂ ਮੀਡੀਆ ਨੇ ਪੁੱਛਿਆ ਵੀ ਤੁਸੀਂ ਦੂਸਰੀ ਵਾਰ ਮਿਲਣ ਆਏ ਹੋ, ਤੇ ਬੜੀ ਇੱਕ ਬੜਾ ਜਿੱਦਾਂ ਕਹੀਏ ਕਿ ਬੇਤਕੱਲਫੀ ਦੇ ਨਾਲ ਮੇਰਾ ਯਾਰ ਹੈ, ਮੇਰੇ ਰਿਸ਼ਤੇਦਾਰ ਆ, ਤੁਸੀਂ ਨਹੀਂ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ, ਐਦਾਂ ਦੀ ਕਮੈਂਟਬਾਜ਼ੀ ਹੋਈ ਹੈ। ਹੁਣ PUNJAB ਦੀ ਸਿਆਸਤ ਦੇ ਵਿੱਚ ਜਦੋਂ ਐਡਾ ਵੱਡਾ ਬਿਆਨ ਆਉਣਾ ਜਾਂ ਏਡੀ ਵੱਡੀ ਗੱਲ ਹੋ ਜਾਣੀ, ਔਰ ਕਿਤੇ ਨਾ ਕਿਤੇ ਇੱਕ ਬੰਨੇ ਸ਼੍ਰੋਮਣੀ ਅਕਾਲੀ ਦਲ ਦਾ ਰਿਵਾਈਵਲ ਔਰ ਉਹਨਾਂ ਨੂੰ ਵਿਆਹ ਤੋਂ ਵੀ ਵੱਧ ਚਾਅ ਆ। ਸੋ ਇਸ ਸਾਰੇ ਮੁੱਦੇ ਦੇ ਉੱਤੇ ਡਿਸਕਸ਼ਨ ਕਰਨ ਦੇ ਲਈ ਰਾਜਨੀਤਿਕ ਦੇ ਉੱਤੇ, ਰਾਜਨੀਤੀ ਮਸਲਿਆਂ ਦੇ ਉੱਤੇ ਵੱਡੀ ਤਕੜੀ ਪਕੜ ਹੈ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ, ਉਹ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਖਹਿਰਾ ਜੀ।
ਅੱਛਾ ਪ੍ਰੋਫੈਸਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਪਹਿਲਾਂ ਤੇ ਮਜੀਠੀਆ ਵਰਸਸ ਆਮ ਆਦਮੀ ਪਾਰਟੀ ਜਾਂ ਮਜੀਠੀਆ ਵਰਸਸ ਜੇ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ, ਹੁਣ ਇਹਨੂੰ ਕਿੱਦਾਂ ਦੇਖਦੇ ਹੋ? ਕੱਲ ਵਾਲੇ ਸੀਨ ਨੂੰ ਪਹਿਲਾਂ ਤਾਂ ਆਪਾਂ ਤੋਂ ਸ਼ੁਰੂ ਕਰ ਲੈਂਦੇ ਹਾਂ ਵੀ ਬਾਬਾ ਜੀ ਜਾਂਦੇ ਆ, ਫਿਰ ਨਾਲੇ ਜ਼ਮਾਨਤ ਆ ਜਾਂਦੀ ਹੈ, ਕਿਵੇਂ ਦੇਖਦੇ ਹੋ?
ਜਦੋਂ ਰਾਜਨੀਤੀ ਮੁੱਦਿਆਂ ਤੋਂ ਹਟ ਕੇ ਲੋਕਾਂ ਨਾਲੋਂ ਟੁੱਟ ਜਾਂਦੀ ਆ ਤੇ ਉਹ ਨਿੱਜੀ ਕਿੜਾਂ, ਨਿੱਜੀ ਜਿੱਦਾਂ, ਇੱਕ ਹੈਂਕੜਬਾਜੀ, ਹਉਮੈ, ਤੂੰ ਤੂੰ ਮੈਂ ਮੈਂ ਤੇ ਉੱਤਰ ਆਉਂਦੀ ਆ। ਸਾਨੂੰ ਤਾਂ ਕਦੀ ਕਦੀ ਇੰਜ ਲੱਗਦਾ ਕਿ ਕੀ ਅਸੀਂ ਅਜੇ ਵੀ ਜਗੀਰਦਾਰੀ ਯੁੱਗ ਦੇ ਵਿੱਚ ਰਹਿੰਦੇ ਹਾਂ ਜਿੱਥੇ ਰਾਜੇ ਮਹਾਰਾਜੇ ਰਾਜ ਕਰਦੇ ਸੀ, ਜਾਂ ਇਹਦੇ ਸੱਚੀ ਮੁੱਚੀ ਇੱਕ ਡੈਮੋਕ੍ਰੇਸੀ ਹੈ ਜਿੱਥੇ ਚੁਣੇ ਹੋਏ ਲੋਕ ਲੋਕਾਂ ਦੇ ਨੁਮਾਇੰਦੇ ਆ ਤੇ ਲੋਕ ਸੇਵਾ ਲਈ ਉਹਨਾਂ ਨੂੰ ਅਲੱਗ-ਅਲੱਗ ਕਿਸਮ ਦੀਆਂ ਚੀਫ ਮਿਨਿਸਟਰ ਤੋਂ ਲੈ ਕੇ ਮਿਨਿਸਟਰ, ਐਮਐਲਏ ਦੀਆਂ ਡਿਊਟੀਆਂ ਦਿੱਤੀਆਂ ਗਈਆਂ। ਇਹਦੇ 'ਚ ਇਹ ਸਾਨੂੰ ਲੱਗਦਾ ਨਹੀਂ, ਲੱਗਦਾ ਇਹ ਹੈ ਕਿ ਜਿਹਨੂੰ ਵੀ ਸੱਤਾ ਮਿਲ ਗਈ ਉਹ ਸਮਝਦਾ ਹੁਣ ਮੈਂ ਰਜਵਾੜਾ ਆ, ਕਾਨੂੰਨ ਮੇਰੀ ਜੇਬ 'ਚ ਆ, ਜੋ ਮਰਜ਼ੀ ਕਰਾਂ, ਜਿੱਧਰ ਨੂੰ ਮਰਜ਼ੀ ਲਿਜਾਵਾਂ। ਜਿਹਦੇ ਚੋਂ ਇਸ ਕਿਸਮ ਦੀ ਸਾਰੀ ਇਹ ਖਹਿਬਾਜੀ ਚੋਂ ਪੋਲਿਟਿਕਸ ਨਿਕਲੀ। ਤੁਹਾਨੂੰ ਪਤਾ ਕਿ ਇਹੋ ਹੀ ਚੀਫ ਮਿਨਿਸਟਰ BHAGWANT MANN ਸਾਹਿਬ ਕਿਵੇਂ ਖਹਿਰੇ ਦੇ ਪਿੱਛੇ ਪੈ ਗਏ, ਉਹਨੇ ਨਾਲ ਫਿਰ ਇਹ ਮਨਪ੍ਰੀਤ ਬਾਦਲ ਦੇ ਪਿੱਛੇ ਪੈ ਗਏ, ਉਹ ਤੇ ਦੋਵੇਂ ਚਲੋ ਹੁਣ ਬੈਕ ਸਟੇਜ ਤੇ ਚਲੇ ਗਏ। ਫਿਰ ਇਹ ਦੇਖਿਆ ਕਿ ਕੇਜਰੀਵਾਲ ਨੇ ਵੀ ਚਾਬੀ ਦਿੱਤੀ ਹੋਊਗੀ ਕਿ ਮੇਰੇ ਤੋਂ ਲਿਖਤੀ ਮਾਫੀ ਮੰਗਾਈ ਸੀ ਕਿਸੇ ਵੇਲੇ, ਯਾਰ ਇਹਨਾਂ ਨੇ ਇਹਨਾਂ ਦਾ ਤੂੰ ਹੁਣ ਕੁਝ ਕੀਤਾ ਨਹੀਂ, ਜੇ ਆਪਣੇ ਰਾਜ 'ਚ ਕੁਝ ਨਹੀਂ ਕਰਨਾ ਤੇ ਕਦੋਂ ਕਰਨਾ, ਇਹਦਾ ਇੰਤਜ਼ਾਮ ਕਰ। ਹੁਣ ਉਹ ਇੰਤਜ਼ਾਮ ਪਹਿਲਿਆਂ ਦੇ ਵਿੱਚ ਜਿਸ ਕਰਕੇ ਮਾਫੀ ਮੰਗੀ ਸੀ ਕੇਜਰੀਵਾਲ ਨੇ, ਉਹ ਮੁੱਦਾ ਤੇ ਖਤਮ ਹੋ ਗਿਆ ਸੀ। ਮੁੱਦਾ ਉਹ ਖਤਮ ਦਾ ਮਤਲਬ ਕਿ ਸੁਪਰੀਮ ਕੋਰਟ ਨੇ ਇਹ ਕਹਿਤਾ ਸੀਗਾ ਕਿ ਤੁਹਾਡੇ ਕੋਲ ਕੋਈ ਸੋਲਿਡ ਐਵੀਡੈਂਸ ਨਹੀਂ ਹੈ ਡਰੱਗ ਦੇ ਮਾਮਲੇ 'ਚ, ਫਿਰ ਹੁਣ ਕਿਵੇਂ ਅੰਦਰ ਕੀਤਾ ਜਾਏ। ਫਿਰ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਜਾਇਦਾਦਾਂ ਬਹੁਤ ਬਣਾਈਆਂ ਤੇ ਉਹ ਬਣਾਈਆਂ ਆ ਨਸ਼ੇ ਵੇਚ ਕੇ ਜਾਇਦਾਦਾਂ, ਉਹ ਆਪਣੇ ਕੋਲੋਂ ਜੋੜ ਲਿਆ, ਹੋਰ ਜਾਇਦਾਦਾਂ ਕਿਵੇਂ ਬਣਨੀਆਂ ਸੀ। ਇਸ ਕਰਕੇ ਡੀਏ ਜਿਹਨੂੰ ਡਿਸਪ੍ਰੋਪੋਰਸ਼ਨੇਟ ਐਸੈਟ, ਜਾਣੀ ਆਮਦਨ ਤੋਂ ਵੱਧ ਸਰੋਤਾਂ ਤੋਂ ਜਿਹੜੀ ਜਾਇਦਾਦਾਂ ਬਣਾਈਆਂ, ਸੈਂਕੜੇ ਹਜ਼ਾਰਾਂ ਏਕੜ ਸ਼ਿਮਲੇ 'ਚ ਮਿਲ ਗਏ, ਉੱਥੇ ਮਿਲ ਗਏ, ਪਤਾ ਨਹੀਂ ਕਿਹੜੇ ਕਿਹੜੇ ਸੂਬੇ 'ਚ ਮਿਲ ਗਏ। ਲੈ ਭਾਈ ਬਹੁਤ ਵੱਡਾ ਮਗਰਮੱਛ ਜਿਹੜਾ ਹਰ ਜਾਲ ਨੂੰ ਤੋੜ ਲੈਂਦਾ ਸੀ। ਪਹਿਲੀ ਵਾਰੀ BHAGWANT MANN ਨੇ ਇਹੋ ਜਿਹਾ ਜਾਲ ਵਿਛਾਇਆ ਜਿਹੜਾ ਉਹਦੇ ਕੋਲ ਟੁੱਟਾ ਨਹੀਂ ਤੇ ਜੇਲ੍ਹ 'ਚ ਚਲਾ ਗਿਆ।
ਦੇਖਿਆ ਕਿ ਵਿੱਚੇ ਹੀ ਇਹ ਕੇਸ ਜਿਹੜਾ ਢਿੱਲਾ ਪੈਂਦਾ ਲੱਗਦਾ ਡਿਸਪ੍ਰੋਪੋਰਸ਼ਨੇਟ ਐਸੈਟ ਦਾ। ਤੁਸੀਂ ਸੋਚ ਸਕਦੇ ਆ ਕਿ ਟਰੰਕਾਂ 'ਚ ਜਿਹੜੀ ਹੈ ਉਹ ਜਾਂਦੀ, ਉੱਥੇ ਚਲਾਨ ਪੇਸ਼ ਹੁੰਦਾ, ਟਰੰਕਾਂ 'ਚ ਜਿਹੜੀ ਰਿਪੋਰਟ ਗਈ ਹੈ, ਇਨਵੈਸਟੀਗੇਸ਼ਨ ਰਿਪੋਰਟ, ਜਿਹਦੇ
ਆ ਕੁਝ 40,000 ਪੰਨਿਆਂ ਦੀ ਮੈਂ ਪੜ੍ਹ ਰਿਹਾ ਸੀਗਾ ਵੀ 40,000 ਪੰਨਿਆਂ ਦੀ।
ਫਿਰ ਮੈਂ ਕੋਈ ਤੇ 40,000 ਪੰਨੇ ਹੀ ਆ, ਕਿੰਨਾ ਕਾਗਜ਼ ਖਰਾਬ ਕੀਤਾ। ਪਹਿਲਾਂ ਤੇ ਇਸ ਗੱਲ ਦਾ ਜੁਰਮਾਨਾ ਲੱਗਣਾ ਚਾਹੀਦਾ ਸਰਕਾਰ ਨੂੰ ਵੀ ਤੁਸੀਂ ਇੰਨਾ ਕਾਗਜ਼ ਕਿਉਂ ਖਰਾਬ ਕੀਤਾ। 40 ਪੇਜਾਂ ਤੇ ਦੇ ਦਿੰਦੇ ਬਈ, ਜੇ ਉਹ ਪੁੱਛਦੇ ਤੇ ਬਾਕੀ ਸੌਫਟ ਕਾਪੀ ਦੇ ਦਿੰਦੇ। ਕਿਉਂ ਤੁਸੀਂ ਸਾਰੇ ਸਿਸਟਮ ਦਾ ਤੇ ਦੁਨੀਆ ਦਾ ਇੱਕ ਮਜ਼ਾਕ ਬਣਾ ਕੇ ਰੱਖ ਦਿੱਤਾ? ਕੋਈ 40,000 ਪੰਨੇ ਦੀ ਹੁੰਦੀ ਹੈ? ਇੰਨੇ ਤੇ ਉਹ ਐਪਸਟੀਨ ਫਾਈਲ ਦੀਆਂ ਵਰਕੇ ਨਹੀਂ ਹੋਣੇ ਜਿਹਦੇ ਸਾਰੀ ਦੁਨੀਆ ਦਾ ਰਿਕਾਰਡ ਹੈਗਾ।
<laughs> ਵਾਕਈ।
ਜਿੰਨਾ ਤੁਸੀਂ ਇਕੱਲੇ ਇਸ ਨੂੰ ਬਣਾ ਕੇ 40,000 ਰੁਪਏ ਦਾ ਕਿਉਂ ਮਜ਼ਾਕ ਉਡਾਉਂਦੇ ਆਪਣਾ? ਉਦੋਂ ਹੀ ਪਤਾ ਲੱਗ ਗਿਆ ਸੀ ਕਿ ਬਕਸੇ ਦਿਖਾਲਣ ਲਈ ਹੋ ਰਿਹਾ, ਜਿਵੇਂ ਹਾਥੀ ਦੇ ਦੰਦ ਤੇ ਚਬਾਉਣ ਵਾਲੇ ਕੁਝ ਹੋਰ ਹੋਣਗੇ। ਉਹ ਪੈ ਗਿਆ ਢਿੱਲਾ। ਰਾਹ 'ਚ ਫਿਰ ਇੱਕ ਨਵਾਂ ਕੰਮ ਛੇੜ ਲਿਆ, ਤੁਰੇ ਤੁਰੇ ਜਾਂਦੇ ਵੀ ਬੰਦਾ ਨਹੀਂ ਨਾ ਬਾਹਰ ਕੱਢਣਾ। ਫਿਰ ਕਹਿਤਾ ਜੀ ਦੇਖੋ ਜੀ, ਇਹ ਜਦੋਂ ਬੰਦੇ ਗਏ ਸੀਗੇ, ਭਾਵੇਂ ਉਹ ਗੇਟ ਟੱਪ ਕੇ ਅੰਦਰ ਪੁਲਿਸ ਵਾਲੇ ਗਏ ਸੀਗੇ, ਮਤਲਬ ਇੱਕ ਹੈ ਤੇ ਉਹ ਵੀ ਨਜਾਇਜ਼ ਹੀ ਗੱਲ ਹੈ ਨਾ। ਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਖੜੇ ਰੱਖ ਕੇ ਤੂੰ ਤੂੰ ਮੈਂ ਮੈਂ ਜਿਹੜੀ ਜਿੰਨੀ ਕੁ ਵੀ ਤਕਰਾਰ ਹੋਈ ਆ, ਕੋਈ ਇੰਜ ਬੇਇੱਜ਼ਤੀ ਵਾਲੀ ਗੱਲ ਨਹੀਂ ਸੀ ਜੋ ਵੀਡੀਓ ਸਾਹਮਣੇ ਨਜ਼ਰ ਆਉਂਦੀ ਆ ਵੀ ਤੁਸੀਂ ਕਿਉਂ ਇੰਜ ਆਏ, ਤੁਸੀਂ ਮੈਨੂੰ ਬੁਲਾ ਲੈਂਦੇ, ਇਹੋ ਜਿਹੀਆਂ ਗੱਲਾਂ ਹੋਈਆਂ। ਇਹ ਜੀ ਉਹਨਾਂ ਦੀ ਡਿਊਟੀ 'ਚ ਜਿਹੜੀ ਆ ਵਿਘਨ ਪਾਇਆ, ਉਹ ਕੇਸ ਵੀ ਨਾਲ ਜੋੜ ਦਿੱਤਾ। ਕੁੱਲ ਮਿਲਾ ਕੇ ਜੋ ਕੱਲ ਹੋਇਆ ਸਾਰਾ ਕੁਝ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਨਾ ਤੇ ਉਹਨਾਂ ਦੀ ਜ਼ਮੀਨਾਂ ਲੱਭ ਸਕੇ, ਨਾ ਉਹਨਾਂ ਦੀਆਂ ਜਾਇਦਾਦਾਂ ਜਿਹੜੀਆਂ ਲੱਭ ਸਕੇ। ਆਪਾਂ ਤੇ ਜੱਜ ਨਹੀਂ ਆ, ਨਾ ਤੁਸੀਂ ਜੱਜ ਆ, ਮੈਂ ਤੇ ਕੋਰਟਾਂ ਦੀ ਗੱਲ ਕਰਦਾ। ਜੇ ਸੀਗਾ ਤੇ ਉਹ ਕੋਰਟਾਂ 'ਚ ਪੇਸ਼ ਕਰਨਾ ਸੀਗਾ, ਫਿਰ ਉਹਦੀ ਜ਼ਮਾਨਤ ਕਿਉਂ ਹੋਈ, ਕਿਉਂ ਹੋਈ, ਉਹ ਵੀ ਸੁਪਰੀਮ ਕੋਰਟ 'ਚ ਹੋਈ। ਇਹ ਸਾਰਾ ਇਹਨਾਂ ਨੂੰ ਹੁਣ ਸੋਚਣਾ ਬਣਦਾ। ਕਹਿ ਰਹੇ ਆ ਝੂਠੇ ਜੇ ਪੈ ਕੇ ਰਿਵਿਊ ਪਟੀਸ਼ਨ ਪਾਵਾਂਗੇ, ਪਾ ਲਓ, ਅੱਗੇ ਵੀ ਪਾਈਆਂ ਹੀ ਸੀਗੀਆਂ। ਹੁਣ ਤੁਸੀਂ ਕੱਚੇ ਪੈਰੀ ਜੋ ਕੁਝ ਵੀ ਕੀਤਾ, ਕਾਹਲ ਚ ਕੀਤਾ, ਨਿੱਜੀ ਕਿਹੜਾ ਕੱਢਣ ਲਈ ਕੀਤਾ। ਜੇ ਸੋਲਿਡ ਕੇਸ ਬਣਾ ਕੇ ਇਨਵੈਸਟੀਗੇਟ ਪਹਿਲਾਂ ਕਰਕੇ ਹੱਥ ਪਾਉਂਦੇ ਤੇ ਫਿਰ ਸ਼ਾਇਦ ਤੁਹਾਡਾ ਸ਼ਾਇਦ ਕੋਈ ਅੱਲੇ ਪੱਲੇ ਵੀ ਪੈਂਦਾ। ਤੁਸੀਂ ਇਸ ਕਰਕੇ ਨਹੀਂ ਕੀਤਾ। ਤੁਸੀਂ ਕੀ ਸੋਚਿਆ ਕਿ ਮੁੱਛ ਨੂੰ ਤਾਅ ਬਹੁਤ ਦਿੰਦਾ, ਇਹਦੀ ਮੁੱਛ ਥੱਲੇ ਕਰਨੀ, ਮੁੱਛ ਹੋਰ ਤਾਂ ਹੋਊਗੀ। ਹੁਣ ਕਿਹਦੀ ਮੁੱਛ ਕਟਾਓਗੇ ਜਿਹੜਾ ਇਹਨਾਂ ਦੇ ਵਿਰੋਧ ਵਿੱਚ ਆ? ਹੁਣ ਇਹ ਗੱਲ ਜਿਹੜੀ ਆ ਇਹ ਕਾਫੀ ਸ਼ਸ਼ੋਪੰਚ ਪਈ ਆ, ਇੱਕ ਝੂਠਾ ਜਿਹਾ ਕੀਤਾ ਆ, ਉਹ ਕੋਈ ਪਤਾ ਨਹੀਂ ਟਵੀਟ ਕੀਤਾ।
ਪ੍ਰੋਫੈਸਰ ਸਾਹਿਬ, ਹਾਂ
ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਕਹਿ ਰਿਹਾ ਤੁਹਾਡੇ ਕੋਲ ਪਤਾ ਨਹੀਂ ਪਹੁੰਚਿਆ ਕਿ ਨਹੀਂ, ਮੇਰੇ ਕੋਲ ਤੇ ਪਹੁੰਚਿਆ, ਕਿਸੇ ਨੇ ਭੇਜਿਆ ਹੁਣੇ। ਇੱਕ ਭਾਵੇਂ ਅੱਜ ਕੱਲ੍ਹ ਹੋ ਜਾਏ ਭਾਵੇਂ ਕੱਲ ਹੋ ਜਾਏ, ਪਤਾ ਨਹੀਂ ਕੋਰਟਾਂ ਦਾ ਜਦੋਂ ਇਹੋ ਜਿਹਾ ਹਾਲ ਹੋ ਜਾਏ ਤੇ ਜਦੋਂ ਜਿਹੜੇ ਮੁਲਾਕਾਤੀ ਜਾਂਦੇ ਆ ਉਹੋ ਹੀ ਜੱਜ ਬਣ ਜਾਣ ਤੇ ਕੋਰਟਾਂ ਦਾ ਹਾਲ ਕਿਹੋ ਜਿਹਾ। ਕੁਝ ਇਹੋ ਜਿਹਾ ਉਹਨੇ BHAGWANT MANN ਨੇ ਕੀਤਾ, ਉਹ ਲਾਇਆ ਹੈ ਗੁਰਿੰਦਰ ਸਿੰਘ ਢਿੱਲੋਂ ਤੇ, ਕਿਉਂਕਿ ਉਹ ਮਿਲ ਕੇ ਆਏ ਤੇ ਉਹਨਾਂ ਨੇ ਕਿਹਾ ਕਿ ਉਹ ਲੈ ਇਹਦੇ ਵਿਰੁੱਧ ਤੇ ਕੋਈ ਕੇਸ ਨਹੀਂ ਹੈ, ਤੇ ਮਗਰੇ ਹੀ ਸੁਪਰੀਮ ਕੋਰਟ ਦਾ ਫੈਸਲਾ ਆ ਜਾਂਦਾ ਥੋੜੀ ਦੇਰ ਬਾਅਦ ਵੀ ਇਹ ਕਿਹੜੇ ਜਿਹੜੇ ਮੁਲਾਕਾਤੀ ਸੀ ਉਹ ਕਿਵੇਂ ਜੱਜ ਬਣ ਗਏ।
ਹਾਂ,
ਜਾਣੀ ਹੁਣ ਜਦੋਂ ਬੰਦਾ ਪੁੱਠੇ ਰਾਹ ਪੈਂਦਾ ਨਾ ਖਹਿਰਾ ਜੀ, ਹੁਣ ਇਹਦਾ ਮਤਲਬ ਇਹ ਹੈ ਕਿ ਉਹ ਜਿਹੜਾ ਇੱਕ ਫਾਲੋਅਰ ਹੈਗੇ ਆ, ਅਪੰਛਕ ਹੈਗੇ ਆ ਰਾਧਾ ਸਵਾਮੀਆਂ ਦੇ, ਉਹਨਾਂ ਨੂੰ ਵੀ ਇਹ ਆਪਣੇ ਵਿਰੁੱਧ ਹੁਣ ਖੜੇ ਕਰ ਲੈਣਗੇ।
ਅੱਛਾ, ਇੱਕ ਬਾਬੇ ਦੀ ਮਿਲਣੀ ਕਿੱਦਾਂ ਦੇਖਦੇ ਹੋ? ਬਾਬਾ ਹੁਣੀ ਵੀ ਕੱਲ ਬੜੇ ਕੌਨਫੀਡੈਂਟ ਤੇ ਆਊਟ ਆਫ ਦਾ ਜਿਹੜਾ ਬਾਕਸ ਨਜ਼ਰ ਆਏ ਆ, ਔਰ ਜਿੱਦਾਂ ਬੜਾ ਬੜਾ ਕੌਨਫੀਡੈਂਸ ਤਰੀਕੇ ਦੇ ਨਾਲ ਉਹਨਾਂ ਨੂੰ ਲੱਗਦਾ ਸੀ ਵੀ ਅੱਜ ਜ਼ਮਾਨਤ ਹੋ ਹੀ ਜਾਣੀ ਆ।
ਦੇਖੋ, ਕੁਝ ਤੇ ਚਲੋ ਕੇਸਾਂ ਦੀ ਆਪਣੀ ਆਪਣੀ ਅਸੈਸਮੈਂਟ ਹੁੰਦੀ ਹੈ, ਜਿਹੋ ਜਿਹੇ ਆਰਗੂਮੈਂਟ ਹੋ ਚੁੱਕੇ ਸੀ ਤੇ ਹੁਣ ਲੱਗਦਾ ਸੀ ਕਿ ਅੱਲੇ ਪੱਲੇ ਕੁਝ ਰਿਹਾ ਨਹੀਂ, ਉੱਥੇ ਕੋਈ ਬਹੁਤਾ ਪੇਸ਼ ਨਹੀਂ ਹੋਇਆ, ਕੁਝ ਤੇ ਉਹਦੇ ਚੋਂ ਅੰਦਾਜ਼ਾ ਹੋ ਸਕਦਾ, ਕੁਝ ਉਹਨਾਂ ਦਾ ਲੋਕਾਂ ਦਾ ਆਪਣੇ ਸੋਰਸਸ ਵੀ ਹੋਣਗੇ। ਇਹ ਤੇ ਤੁਸੀਂ ਬਾਬੇ ਨੂੰ ਪੁੱਛੋ ਵੀ ਤੁਹਾਨੂੰ ਕਿੱਥੋਂ ਪਤਾ ਲੱਗਾ ਸੀ। ਹੁਣ ਮੇਰੇ ਕੋਲ ਤੇ ਕੋਈ ਉਹਨਾਂ ਨੇ ਸਲਾਹ ਨਹੀਂ ਕੀਤੀ ਆ ਕੇ ਕਿ ਮੈਂ ਇਸ ਕਰਕੇ ਇਸ ਆਧਾਰ ਤੇ ਕਿਹਾ। ਪਰ ਆਪਾਂ ਜਿਹੜਾ ਬਾਹਰੋਂ ਗੈਸ ਲਾਉਂਦੇ ਆ ਉਹਦੇ ਦੋ ਕਾਰਨ ਹੈ। ਇੱਕ ਤੇ ਮੁਲਾਕਾਤਾਂ ਉਹ ਪਹਿਲਾਂ ਵੀ ਮਿਲ ਕੇ ਆਏ ਆ, ਦੋ ਵਾਰ ਸ਼ਾਇਦ ਇਹ ਤੋਂ ਪਹਿਲਾਂ ਵੀ ਮਿਲੇ ਆ। ਕਾਰਨ ਉਹਦਾ ਹੈ ਕਿ ਉਹਨਾਂ ਦੇ ਉਹ ਰਿਸ਼ਤੇਦਾਰ ਲੱਗਦੇ, ਦੂਰੋਂ ਆ ਨੇੜਿਓਂ ਮੈਨੂੰ ਨਹੀਂ ਪਤਾ ਹੈ, ਰਿਸ਼ਤੇਦਾਰ ਹੈਗੇ ਵੀ ਗਨੀਤ ਵੱਲੋਂ ਜਿਹੜੇ ਆ ਐਮਐਲਏ ਮੈਡਮ ਹੈ ਉਹਨਾਂ ਦੇ ਵਾਈਫ ਮਜੀਠੀਆ ਦੇ, ਉਹਨਾਂ ਵੱਲੋਂ ਕੁਝ ਮੇਰਾ ਖਿਆਲ ਰਿਸ਼ਤੇਦਾਰੀ ਹੈਗੀ, ਮੈਂ ਕਦੀ ਬਹੁਤਾ ਉਹਦੇ ਚ ਦਿਲਚਸਪੀ ਨਹੀਂ। ਇਸ ਕਰਕੇ ਉਹਨਾਂ ਨੇ ਉਹਨਾਂ ਕੋਲ ਇੱਕ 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 ਤਰੀਕਾ ਤੇ ਹੈ ਹੀ ਹੈ ਨਾ ਕਿ ਆਪਾਂ ਰਿਸ਼ਤੇਦਾਰਾਂ ਨੂੰ ਨਹੀਂ ਮਿਲਣਾ ਤੇ ਹੋਰ ਕਿਹਨੂੰ ਮਿਲਣਾ, ਠੀਕ।
ਅੱਛਾ, ਇੱਕ ਇਹ ਵੀ ਗੱਲ ਆ ਵੀ ਕਹਿੰਦੇ ਆ ਵੀ ਬਾਬੇ ਦੀ ਸੈਟਿੰਗ ਤੇ ਪ੍ਰਧਾਨ ਮੰਤਰੀ ਨਰਿੰਦਰ MODI ਦੇ ਨਾਲ ਵੀ ਆ, ਤੇ ਉਹ ਇਸ ਕਰਕੇ ਕਿਤੇ ਨਾ ਕਿਤੇ ਇਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਵਾਲਾ ਗੱਠਜੋੜ ਤੇ ਨਹੀਂ ਕਰਾ ਰਹੇ ਸੀਗੇ?
ਉਹ ਗੱਲ ਬਾਅਦ ਦੀ ਆ ਜੇ, ਪਰ ਪਹਿਲੀ ਗੱਲ ਤੇ ਆ ਕਿ ਪ੍ਰਧਾਨ ਮੰਤਰੀ ਦੀ ਸੈਟਿੰਗ ਕਿਹਦੇ ਨਾਲ ਨਹੀਂ ਹੈਗੀ। ਉਹਨਾਂ ਦੀ ਪ੍ਰਧਾਨ ਮੰਤਰੀ ਤਾਂ ਹਰ ਬਾਬੇ ਨਾਲ ਸੈਟਿੰਗ ਆ, ਭਾਵੇਂ ਉਹਨੇ ਗੇਰੂਆ ਪਾਇਆ, ਭਾਵੇਂ ਉਹਨੇ ਕਿਸੇ ਰੰਗ ਦਾ ਪਾਇਆ, ਚਿੱਟਾ ਪਾਇਆ, ਕੁਝ ਪਾਇਆ, ਕਾਲਾ ਪਾਇਆ, ਉਹ ਸਾਰਿਆਂ ਨਾਲ ਬਾਬੇ ਦੀ ਸੈਟਿੰਗ ਹੈਗੀ ਆ।
ਜੀ।
ਉਹ ਇੱਥੇ ਆ ਕੇ ਗਏ ਆ, ਨਿਰੰਜਨ ਦਾਸ ਦੇ ਡੇਰੇ ਤੇ ਆ ਗਏ, ਉਹ ਵੀ ਸੈਟਿੰਗ ਹੀ ਆ। ਨਿਰੰਕਾਰੀਆਂ ਦੇ, ਨਹੀਂ ਨਿਰੰਕਾਰੀ ਕਹਿ ਰਿਹਾ, ਦੂਜੇ ਬਾਬੇ ਜਿਹੜੇ ਆ ਰਾਧਾ ਸੁਆਮੀ, ਉਹਨਾਂ ਦੇ ਤੇ ਅਮਿਤ ਸ਼ਾਹ ਵੀ ਆਉਂਦਾ, ਮੋਹਨ ਭਾਗਵਤ ਆਉਂਦਾ। ਇਹ ਵੀ ਮਤਲਬ ਜੇ ਮੋਹਨ ਭਾਗਵਤ ਅਮਿਤ ਸ਼ਾਹ ਆ ਗਿਆ ਤੇ ਸਮਝ ਲਓ MODI ਵੀ ਦੀ ਛਤਰ ਛਾਇਆ ਹੋਈ ਗਈ ਵਿੱਚੇ। ਇਸ ਕਰਕੇ ਸੱਚਾ ਸੌਦਾ ਕਿਵੇਂ ਬਾਰ-ਬਾਰ ਪਰੋਲ ਹੁੰਦੀ ਹੈ। ਇਸ ਕਰਕੇ ਜਿਹੜੇ ਡੇਰੇ ਆ ਨਾ, ਉਹ ਤੇ ਹੁਣ ਰਾਜਨੀਤਿਕ ਪਾਰਟੀਆਂ ਦੇ ਇੱਕ ਕਿਸਮ ਦੇ ਵੋਟ ਬਟੋਰਨ ਵਾਲੇ ਇੱਕ ਗਾਂਹ ਆਊਟਸੋਰਸ ਕੀਤੇ ਹੋਏ, ਜਿਸ ਤਰ੍ਹਾਂ ਹੁੰਦਾ ਨਾ ਕੋਈ ਇਨਫਲੂਐਂਸ ਨੂੰ ਆਊਟਸੋਰਸ ਕਰਦਾ ਪਾਰਟੀ, ਇੱਕ ਪਾਰਟੀ ਦਾ ਸਿੱਧਾ ਕੰਮ, ਇੱਕ ਬਾਬਿਆਂ ਰਾਹੀਂ ਕੰਮ ਵੀ ਤੁਹਾਨੂੰ ਇੰਨਾ ਠੇਕਾ ਦੇਤਾ ਯਾਰ, ਇੰਨੀਆਂ ਕੁ ਵੋਟਾਂ ਐਤਕੀ ਪਵਾ ਦਿਓ ਝਾੜ ਝੰਬ ਕੇ ਕਿਸੇ ਵੀ ਤਰੀਕੇ ਨਾਲ, ਤੇ ਤੁਹਾਨੂੰ ਜੋ ਕਹੋਗੇ ਤੁਹਾਡਾ ਸੇਵਾ ਪਾਣੀ ਹੋ ਜਾਊਗਾ।
ਹਾਂ ਹਾਂ ਹਾਂ।
ਮਤਲਬ ਇਹ ਕਹਿਣ ਦੀਆਂ ਗੱਲਾਂ ਨਹੀਂ ਹੁੰਦੀਆਂ, ਮਿਊਚੁਅਲ ਅੰਡਰਸਟੈਂਡਿੰਗ। ਜਦੋਂ ਮੈਂ ਤੁਹਾਡੇ ਡੇਰੇ ਤੇ ਚਲੇ ਹੀ ਗਿਆ ਤੇ ਇਹਦਾ ਮਤਲਬ ਕੁਝ ਲੈਣ ਹੀ ਗਿਆ, ਇਹ ਕੋਈ ਉੱਥੇ ਕੁਝ ਦਿੱਤਾ।
ਹਾਂ, ਇਹ ਤੇ ਹੈ, ਬਖਸ਼ਿਸ਼ ਤੇ ਹੋਏਗੀ।
ਹਾਂ, ਤਾਂ ਜਦੋਂ ਪਦਮ ਸ਼੍ਰੀ ਮਿਲ ਗਿਆ ਆ ਬੱਲਾਂ ਵਾਲੇ ਡੇਰੇ ਨੂੰ, ਤੇ ਫਿਰ ਨਾਲ ਸਾਡਾ ਵੀ ਤੇ ਕੁਝ ਧਿਆਨ ਦਿਓ ਨਾ। ਦਸੰਬਰ ਤੋਂ ਬਾਅਦ ਪਹਿਲਾਂ ਡੇਰੇ ਨਾਲ ਦੇ ਹੈੱਡ ਨਾਲ ਮੀਟਿੰਗ ਹੁੰਦੀ ਆ ਪ੍ਰਧਾਨ ਮੰਤਰੀ ਦੀ, ਉਦੋਂ ਬਾਅਦ ਪਦਮ ਸ਼੍ਰੀ ਮਿਲਦਾ, ਉਦੋਂ ਬਾਅਦ ਉਹ ਉੱਥੇ ਜਾ ਕੇ ਆਉਂਦੇ ਆ। ਇਹ ਕੰਮ ਇਕੱਲੇ ਉਸ ਨਾਲ ਨਹੀਂ ਹੈ। ਮੈਂ ਤੁਹਾਨੂੰ ਗੱਲ ਕਹਿੰਦਾ ਕਿ ਸਾਰੇ ਹੀ ਡੇਰੇ ਜਿੱਥੇ ਜਿੱਥੇ ਵੀ ਪ੍ਰਭਾਵਿਤ ਵੋਟਰਾਂ ਨੂੰ ਵੋਟਾਂ ਨੂੰ ਉਹ ਕਰਦੇ ਆ, ਉਹ ਲਗਾਤਾਰ ਚੱਲੀ ਜਾਂਦਾ, ਤੇ ਉਹਨਾਂ ਚੋਂ ਇਹ ਡੇਰਾ ਰਾਧਾ ਸੁਆਮੀਆਂ ਵਾਲਾ ਵੀ ਹੈਗਾ। ਰਹੀ ਗੱਲ ਜਿਹੜਾ ਤੁਹਾਡਾ ਦੂਜਾ ਸਵਾਲ ਹੈ ਕਿ ਇਹਦਾ ਰਿਜ਼ਲਟ ਬੀਜੇਪੀ ਵੱਲ ਜਾਂ ਉਸ ਕਿਸਮ ਦਾ ਕਿਹੋ ਜਿਹਾ ਨਿਕਲੂਗਾ।
ਇਹ ਗੱਲ ਠੀਕ ਹੈ ਕਿ ਬੀਜੇਪੀ ਨਾਲ ਰਾਧਾ ਸਵਾਮੀਆਂ ਦੇ ਇਸ ਵੇਲੇ ਸਬੰਧ ਉਹ ਨਜ਼ਰ ਆ ਰਹੇ, ਜਿਵੇਂ ਮੈਂ ਵੀ ਦੱਸਿਆ ਤੇ ਲੋਕਾਂ ਦੇ ਮਨ 'ਚ ਵੀ ਹੈ। ਹੁਣ ਕੀ ਇਹਦੇ ਵਿੱਚ ਇਸ ਪਾਸਿਓਂ ਇਹ ਨਿੱਜੀ ਸਮਾਜਿਕ ਉਹਨਾਂ ਦੀ ਆਪਣੀ ਰਿਸ਼ਤੇਦਾਰੀ ਵਾਲੀ ਸਿਰਫ ਨਿਭਾਈ ਹੈ ਜਾਂ ਉਹਦੇ ਵਿੱਚ ਕੁਝ ਰਾਜਨੀਤਿਕ ਸੁਨੇਹਾ ਵੀ ਹੈ? ਮੇਰਾ ਖਿਆਲ ਹੈ ਜੇ ਆਪਾਂ ਉਹਨਾਂ ਨੂੰ ਬਾਹਰ ਆ ਲੈਣ ਦੀਏ, ਬਾਹਰ ਆ ਕੇ ਕੁਝ ਅਕਾਲੀ ਦਲ ਦੀਆਂ ਮੀਟਿੰਗਾਂ ਮੂਟਿੰਗਾਂ ਹੋਣਗੀਆਂ, ਮੀਟਿੰਗਾਂ ਤੋਂ ਬਾਅਦ ਫਿਰ ਇਹ ਹੌਲੀ ਹੌਲੀ ਪਤਾ ਲੱਗੂਗਾ। ਔਰ ਵਿਜ਼ਿਟ ਇਸੇ ਮਹੀਨੇ ਮੇਰੇ ਖਿਆਲ 23-24 ਤਰੀਕ ਨੂੰ ਅਮਿਤ ਸ਼ਾਹ ਨੇ ਵੀ ਆਉਣਾ, ਹੋ ਸਕਦਾ ਉਦੋਂ ਪਹਿਲਾਂ, ਹਾਂ ਹੋ ਸਕਦਾ ਉਦੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਿਸੇ ਕਿਸਮ ਦੀ ਇਹੋ ਜਿਹਾ ਉਤਾਰ ਚੜ੍ਹਾਅ ਦੇਖੇ।
ਅਮਿਤ ਸ਼ਾਹ ਨੇ ਵੀ ਆਉਣਾ।
ਪਰ ਜੋ ਮੈਨੂੰ ਇਨਫੋਰਮੇਸ਼ਨ ਆ ਅੱਜ ਦੀ ਤਰੀਕ ਦੇ ਵਿੱਚ ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਅਜੇ ਕੋਈ ਬੀਜੇਪੀ ਵੱਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਇਹੋ ਜਿਹਾ ਬ੍ਰਿਜ ਬਣਦਾ ਨਜ਼ਰ ਨਹੀਂ ਆਉਂਦਾ।
ਅੱਛਾ, ਇੱਕ ਪ੍ਰੋਫੈਸਰ ਸਾਹਿਬ ਇਹ ਵੀ ਗੱਲ ਦੱਸਿਓ, ਕੱਲ ਇੱਕ ਇਹ ਵੀ ਇੱਕ ਸਟੇਟਮੈਂਟ ਚੱਲੀ ਵੀ ਜਿਸ ਹਿਸਾਬ ਦੇ ਨਾਲ ਥਾਪੜਾ ਦੇ ਦਿੱਤਾ ਤੇ ਲੱਗਦਾ ਵੀ ਸੀਐਮ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਮਜੀਠੀਆ ਵੀ ਹੋ ਸਕਦਾ ਆ 27 ਦੇ ਵਿੱਚ। ਸੋ ਇਹ ਕਿਤੇ ਤੁਹਾਨੂੰ ਵੀ ਕੋਈ ਖਬਰ ਆਈ?
ਇਹ ਸਾਡੀਆਂ ਕਿਆਸ ਨੇ, ਇਹ ਸਾਡੀਆਂ ਆਪਣੀਆਂ ਮਨ ਦੀਆਂ ਜਿਹੜੀਆਂ ਨਾ ਉਹ ਕਬੂਤਰ ਉੱਡਦੇ ਆ ਜਾਂ ਫੁੱਲ ਚਿੜੀਆਂ ਜਿਹੜੀਆਂ ਚੱਲਦੀਆਂ, ਸਾਡੇ ਮਨ ਦੀ ਪੈਦਾਇਸ਼। ਕਿਉਂਕਿ ਇੱਕ ਬੜਾ ਜਦੋਂ ਆ ਜਾਂਦਾ ਨਾ ਮੁੱਛ ਖੜੀ ਕਰਨ ਵਾਲਾ ਲੀਡਰ, ਤੇ ਲੋਕਾਂ ਨੂੰ ਲੱਗਦਾ ਲੈ ਮਤਲਬ ਦਬੰਗ ਬੰਦਾ ਆ ਗਿਆ ਤਕੜਾ। ਔਰ ਪੰਜਾਬੀਆਂ ਨੂੰ ਇਹ ਬੜੀ ਇੱਕ ਕਮਜ਼ੋਰੀ ਕਹਿ ਲਓ ਜਾਂ ਉਹਨਾਂ ਦੀ ਖਾਸ ਖੂਬੀ ਕਹਿ ਲਓ ਕਿ ਜਿਹੜਾ ਵੀ ਮੁੱਛ ਤੇ ਹੱਥ ਰੱਖ ਕੇ ਚੱਲਦਾ ਤੇ ਉਹਦੇ ਪਿੱਛੇ ਬਹੁਤ ਲੱਗਦੇ ਆ ਵੀ ਇਹ ਯਾਰ ਅਸਲੀ ਬੰਦਾ ਸਾਨੂੰ ਜਿਹੜਾ ਬਚਾਊਗਾ ਜਾਂ ਸਾਡੇ ਮਤਲਬ ਕਿਸਮ ਦਾ ਬੰਦਾ ਹੈਗਾ ਆ, ਇਸ ਕਿਸਮ ਦਾ ਉਹਨਾਂ ਨੂੰ ਚਾਅ ਚੜ੍ਹ ਜਾਂਦਾ। ਤੇ ਹੁਣ ਚਾਅ ਚਾਅ ਦੇ ਵਿੱਚ ਇਹਨਾਂ ਦੇ ਮਨ 'ਚ ਇਹ ਵਲਵਲੇ ਆ ਰਹੇ ਆ ਭਈ ਹੋਵੇ ਨਾ ਤੇ ਇਹੀ ਚੀਫ ਮਿਨਿਸਟਰ ਬਣ ਜੇ ਵੀ ਇਹਨਾਂ ਦੀ Bhagwant ਮਾਨ ਦੀ ਝਾੜੂ ਵਾਲਿਆਂ ਦਾ ਚੰਗਾ ਡੰਡਾ ਲਾ ਕੇ ਮੰਜੀ ਠੋਕੂਗਾ।
ਹੂੰ
ਪਰ ਇਹ ਦੇਖੋ ਸਾਨੂੰ ਚਾਹੀਦੇ ਬੜੇ ਸੋਬਰ ਜੇ ਜਿਹੜੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ। ਚੀਫ ਮਿਨਿਸਟਰੀ ਦਾ ਜਾਂ ਸਰਕਾਰ ਨੂੰ ਚਲਾਉਣ ਦਾ ਕੰਮ ਇਕੱਲੀ ਦਬੰਗੀ ਨਹੀਂ ਹੈ, ਉਹਦੇ ਚ ਪਲੈਨਿੰਗ ਆ, ਕੰਟੈਕਟ ਆ, ਪ੍ਰਭਾਵ ਆ।
ਹੂੰ
ਮੈਨੂੰ ਲੱਗਦਾ ਜੇ ਕੋਈ ਅਕਾਲੀ ਦਲ ਦੇ ਵਿੱਚ ਆਲ PUNJAB ਪ੍ਰਭਾਵਿਤ ਕਰਨ ਵਾਲਾ ਕੋਈ ਜਾਂ ਜਿਹਦਾ ਸਾਰੀ ਜਗ੍ਹਾ ਰੈਪੂਟੇਸ਼ਨ ਕਿਤੇ ਘੱਟ ਕਿਤੇ ਵੱਧ ਪਰ ਆਲ PUNJAB ਹੈਗਾ, ਉਹ ਸੁਖਬੀਰ ਸਿੰਘ ਬਾਦਲ ਹੀ ਹੈਗਾ। ਹੋਰ ਕਿਸੇ ਵੀ ਉਸ ਲੀਡਰ ਦਾ ਪੰਥਕ ਪੋਲਿਟਿਕਸ ਵਿੱਚ ਇੰਨਾ ਪ੍ਰਭਾਵ PUNJAB ਦੇ ਵੋਟਰਾਂ ਅੰਦਰ ਨਜ਼ਰ ਨਹੀਂ ਆਉਂਦਾ। ਹੁਣ ਇਹ ਮਾਝੇ ਦੇ ਜਰਨੈਲ ਤੇ ਹੈ, ਪਰ ਜਿਹੜਾ ਕੱਲਾ ਮਾਝੇ ਦੇ ਨਾਲ ਤੇ ਨਹੀਂ ਨਾ ਗੱਲ ਬਣਨੀ।
ਸਹੀ। ਹੂੰ ਅੱਛਾ, ਦਿਲਚਸਪ ਹੋਏਗੀ ਹੁਣ ਰਾਜਨੀਤੀ, ਕਿਉਂਕਿ ਮਜੀਠੀਆ ਦੀ ਇੱਕ ਬੋਲ ਚਾਲਣੀ ਬੜੀ ਮਜ਼ਾਹੀਆ ਜੀ ਹੁੰਦੀ ਆ, ਜਦੋਂ ਪ੍ਰੈਸ ਕਾਨਫਰੰਸ ਵੀ ਕਰਦੇ ਆ ਉਦੋਂ ਵੀ ਬੜੇ ਟੋਟਨੇ ਲਾਉਂਦੇ ਆ, ਤੇ ਹੁਣ ਦਿਲਚਸਪ ਤੇ ਇੰਟਰਸਟਿੰਗ ਹੋ ਜਾਏਗੀ ਰਾਜਨੀਤੀ।
ਹਾਂਜੀ ਹਾਂਜੀ। ਆਪਾਂ ਨਾ ਇਹਦੇ ਚੋਂ ਵੀ ਮੋੜ ਚੋਂ ਖਹਿਰਾ ਸਾਹਿਬ ਸਾਨੂੰ ਬਾਹਰ ਆਉਣਾ ਚਾਹੀਦਾ। ਆ ਚੁਟਕਲਿਆਂ ਨੇ ਲਿਆ ਕੇ ਸਾਡੇ ਸਿਰ ਤੇ ਸਾਰੇ ਬਿਠਾ ਕੇ ਚੁਟਕਲੇ ਹੀ ਸੀ ਹਾਈ ਸਾਰੇ ਜਾਂ ਕਾਮੇਡੀ ਸੀ ਨਾ। ਸਾਨੂੰ ਪੰਜਾਬੀਆਂ ਨੂੰ ਇਹ ਆਉਂਦਾ ਵੀ ਨਹੀਂ ਯਾਰ, ਇਹ ਜਿਹੜਾ ਗੱਲਾਂ ਐਡੇ ਮਾਰਦਾ, ਠਾਹ ਸੋਟਾ ਠਾਹ ਸੋਟਾ, ਕਿਸੇ ਦੀ ਪੱਗ ਨਹੀਂ ਛੱਡਦਾ, ਸਾਰਿਆਂ ਦੀ ਪੱਗ ਲਾਹ ਕੇ ਮਜ਼ੇ ਲੈਂਦਾ।
ਵਾਕਈ
BHAGWANT MANN ਦੀ ਮੈਂ ਗੱਲ ਕਰ ਰਿਹਾ।
ਨਹੀਂ ਪਤਾ ਲੱਗਿਆ ਮੈਨੂੰ।
ਬੰਦੇ 'ਚ, ਹਾਂ, ਬੰਦਾ ਕਲਾਕਾਰ ਆ, ਉਹਨੂੰ ਉਹ ਕਲਾਕਾਰੀ ਤੇ ਜਿਹੜੀ ਚੀਫ ਮਿਨਿਸਟਰ ਦੀ ਪੋਲਿਟਿਕਸ ਹੈ, ਉਹ ਦੋ ਅਲੱਗ-ਅਲੱਗ ਚੀਜ਼ਾਂ। ਤੁਸੀਂ ਜਿਹੜਾ ਇੱਕ ਫਿਲਮ ਦੇ ਵਿੱਚ ਫਿਲਮੀ ਐਕਟਰ ਜਾਂ ਐਕਟਰੈਸ ਕੰਮ ਕਰਦੀ ਆ, ਉਹ ਇੱਕ ਸਟੇਜੀ ਕੰਮ ਆ ਔਰ ਉਹ ਇੱਕ ਆਪਣੇ ਆਪ 'ਚ ਬਹੁਤ ਔਖਾ ਕੰਮ ਆ। ਮੈਂ ਤੇ ਕਹਿੰਦਾ ਪੋਲਿਟਿਕਸ ਨਾਲੋਂ ਵੀ ਔਖਾ ਕੰਮ ਆ, ਜ਼ਿਆਦਾ ਬਰੀਕੀ ਦਾ, ਜ਼ਿਆਦਾ ਸੈਂਸਿਬਿਲਟੀ ਦਾ। ਪਰ ਜਿਹੜਾ ਰਾਜਨੀਤਿਕ ਕੰਮ ਆ, ਉਹ ਵੀ ਇੱਕ ਬੈਲੈਂਸ ਰੱਖ ਕੇ ਚੱਲਣਾ, ਭਾਂਤ ਭਾਂਤ ਦੀ ਮੂਲੀ ਨੂੰ ਸਾਰਿਆਂ ਨੂੰ ਸਮੋ ਕੇ ਚੱਲਣਾ, ਨਾਲ ਲੈ ਕੇ ਚੱਲਣਾ, ਉਹ ਵੀ ਬਹੁਤ ਔਖਾ ਕੰਮ ਆ, ਬੈਲੈਂਸ ਬਣਾ ਕੇ ਰੱਖਣਾ। ਤੇ ਇਸ ਲਈ ਇਹ ਜਿਹੜੇ ਆ ਨਾ, ਮਿਕਸ ਕਰ ਦਿੰਦੇ ਆ ਅਸੀਂ ਪੰਜਾਬੀ ਮਾਈਂਡ ਸੈਟ ਸਾਡਾ ਵੀ ਨਾਲੇ ਚੁਟਕਲੇ, ਨਾਲੇ ਚੀਫ ਮਿਨਿਸਟਰੀ ਜਾਂ ਨਾਲੇ ਮਿਨਿਸਟਰੀ, ਇਹ ਨਹੀਂ ਕੰਮ ਚੱਲਣਾ ਹੈਗਾ। ਆਪਾਂ ਨੂੰ ਚੀਫ ਪ੍ਰਧਾਨ ਮੰਤਰੀ ਤੋਂ ਸਿੱਖਣਾ ਚਾਹੀਦਾ, ਕੋਈ ਚੁਟਕਲਾ ਨਹੀਂ ਛੱਡਦੇ। ਬੜੇ ਕਾਮਯਾਬ ਚੀਫ ਮਿਨਿਸਟਰ ਵੀ ਸੀਗੇ, ਪ੍ਰਧਾਨ ਮੰਤਰੀ ਵੀ, ਪਰ ਇਹਨਾਂ ਨੇ ਆਪਣੇ ਜਿਹੜੇ BHAGWANT MANN ਦੇ ਚੁਟਕਲਿਆਂ ਨੇ ਚਲੋ ਮਨੋਰੰਜਨ ਸ਼ੁਰੂ ਸ਼ੁਰੂ ਚ ਕੀਤਾ, ਜਦੋਂ ਕੰਮ ਦਾ ਝੁੱਗਾ ਝੌੜ ਹੋਇਆ ਤੇ ਹੁਣ ਕਹਿੰਦੇ ਯਾਰ ਚੁਟਕਲੇ ਬਹੁਤ ਹੋ ਗਏ, ਹੁਣ ਉਹ ਜ਼ਹਿਰ ਵਰਗੇ ਲੱਗਦੇ ਆ, ਹਾਸਾ ਨਹੀਂ ਆਉਂਦਾ, ਰੋਣਾ ਆਉਂਦਾ।
ਵਾਕਈ।
ਇਹ ਕੰਮ ਤੁਸੀਂ ਜਿਹੜਾ ਕਹਿ ਰਹੇ ਆ ਨਾ ਕਿ ਹੁਣ ਇਹ ਵੀ ਆ ਕੇ ਬਾਹਰ ਆਪਾਂ ਨੂੰ ਹੁਣ ਮਜ਼ੇ ਆਉਣਗੇ ਵੀ ਇਹ ਉਹਨਾਂ ਦੇ ਤੀਰ ਮਾਰੂ, ਇਹ ਉਹਨਾਂ ਦੇ ਤੀਰ, ਉਹ ਠੀਕ ਹੈ, ਮਜ਼ੇ ਲੈ ਲਓ, ਪਰ ਆਪਣੀ ਚਿੰਤਾ ਜਿਹੜੀ ਹੈ ਮੀਡੀਆ ਦੀ ਤੇ ਸਾਡੇ ਥਿੰਕਰਸ ਦੀ ਜਾਂ ਐਕਟਿਵਿਸਟਾਂ ਦੀ ਇਹ ਹੋਣੀ ਚਾਹੀਦੀ ਹੈ ਕਿ PUNJAB ਨੂੰ ਜਿਸ ਜਗ੍ਹਾ ਤੇ ਬੈਠਾ ਉਹਨੂੰ ਤਾਂ ਦੁਬਾਰਾ ਚੁੱਕ ਕੇ ਕਿਵੇਂ ਲਿਜਾਇਆ ਜਾਏ। ਉਹਦੇ ਲਈ ਬੜੇ ਸਮਝਦਾਰ ਤੇ ਸਭੇ ਸਾਂਝੀਵਾਲ ਵਾਲੇ ਜਿਹੜੇ ਸਾਰਿਆਂ ਨੂੰ ਇੱਕ ਸਾਂਝੀਵਾਲਤਾ ਦਾ ਸੁਨੇਹਾ ਦੇ ਕੇ, ਜਿਹੋ ਜਿਹੀ ਹਾਲਾਤ ਦੇਸ਼ ਦੇ ਵਿੱਚ ਆ ਜਾਂ PUNJAB ਦੇ ਵਿੱਚ ਆ ਵੀ ਜਾਤਾਂ ਦੀ ਤੇ ਧਰਮ ਦੀ ਰਾਜਨੀਤੀ ਨੂੰ ਵਧਾ ਕੇ ਉਹਦੇ ਤੇ ਸੱਤਾ ਦੀਆਂ ਪੌੜੀਆਂ ਚੜ੍ਹਨਾ, ਉਸ ਨੂੰ ਥੋੜਾ ਜਿਹਾ ਰੋਕ ਲੱਗੇ ਔਰ ਲੋਕਾਂ ਦੇ ਮੁੱਦਿਆਂ ਤੇ ਰਾਜਨੀਤੀ ਜਿਹੜੀ ਆ ਕੇ ਟਿਕੇ।
ਜੀ ਪ੍ਰੋਫੈਸਰ ਸਾਹਿਬ, ਬਹੁਤ ਸ਼ੁਕਰੀਆ ਸਾਡੇ ਨਾਲ ਇਹ ਗੱਲਬਾਤ ਕਰਨ ਦੀ। ਵਾਕਈ ਜਿਹੜੀ ਤੁਸੀਂ ਗੱਲ ਕਹੀ ਹੈ ਵੀ ਸੀਰੀਅਸਨੈਸ ਬਹੁਤ, ਗੰਭੀਰਤਾ ਬਹੁਤ ਜ਼ਰੂਰੀ ਹੈ ਔਰ ਹਰ ਕਿਸੇ ਦੀ ਪੱਗ ਜਿਹੜੀ ਹੈ ਨਾ ਉਨੀ ਅਹਿਮ ਹੈ ਜਿੰਨੀ ਸਾਡੀ ਹੋਈ ਹੈ। ਸੋ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਮੈਨੂੰ ਪਤਾ ਤੁਹਾਡੇ ਕੋਲੇ ਬਹੁਤ ਲਿਮਟਿਡ ਸਮਾਂ ਸੀ। ਸਤਿ ਸ਼੍ਰੀ ਅਕਾਲ।